ਰਾਜਵੀਰ ਜਵੰਦੇ ਦੀ ਅੰਤਮ ਅਰਦਾਸ ਤੇ ਅੱਜ ਨਮ ਅੱਖਾਂ ਦੇ ਨਾਲ ਜਿੱਥੇ ਉਸ ਨੂੰ ਚਾਹੁਣ ਵਾਲੇ ਬਹੁਤ ਸਾਰੇ ਪੂਰੇ ਪੰਜਾਬ ਦੇ ਵਿੱਚੋਂ ਸਰੋਤੇ ਪਹੁੰਚੇ ਸੀ, ਉੱਥੇ ਹੀ ਭਾਵੁਕ ਅਪੀਲ ਪਤਨੀ ਵੱਲੋਂ ਜਿਹੜੀ ਕੀਤੀ ਗਈ ਸੀ, ਪਰਿਵਾਰ ਵੱਲੋਂ ਜਿਹੜੀ ਕੀਤੀ ਗਈ ਸੀ, ਸਾਰੇ ਕਲਾਕਾਰ ਭਾਈਚਾਰਾ, ਸਾਰੇ ਜਿਹੜੇ ਚਾਹੁਣ ਵਾਲੇ ਸੀ ਜਵੰਦੇ ਨੂੰ, ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਲੈ ਆਂਦਾ। ਆਪਾਂ ਸਭ ਜਾਣਦੇ ਹਾਂ ਕਿ ਜਦੋਂ rajveerjawanda ਪੂਰੇ ਜਦੋਂ ਆਪਣੀ ਜ਼ਿੰਦਗੀ ਤੇ ਮੌਤ ਦੀ ਜਿਹੜੀ ਜੰਗ ਲੜ ਰਿਹਾ ਸੀ, ਜਦੋਂ 27 ਤਰੀਕ ਨੂੰ ਉਹਦੇ ਸੱਟ ਲੱਗ ਗਈ, ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਉਦੋਂ ਪੂਰੇ ਪੰਜਾਬ ਦੇ ਵਿੱਚੋਂ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ, ਪਰਿਵਾਰ ਨੇ ਅਪੀਲ ਕੀਤੀ, ਜਿੱਥੇ ਰਾਜਨੀਤਿਕ ਆਗੂ ਪਹੁੰਚੇ, ਲੋਕਾਂ ਨੇ ਘਰਾਂ 'ਚ ਬੈਠਿਆਂ ਨੇ ਜਿਹੜੀਆਂ ਅਰਦਾਸਾਂ ਬੇਨਤੀਆਂ ਜਿਹੜੀਆਂ ਕੀਤੀਆਂ ਸੀ, ਉਹ ਮਹਾਰਾਜ ਨੇ ਮਨਜ਼ੂਰ ਨਹੀਂ ਕੀਤੀਆਂ। ਤੇ ਅੱਜ ਪਿੰਡ ਪੋਨਾ ਦੇ ਵਿੱਚ ਜਦੋਂ ਪੂਰਾ ਪਰਿਵਾਰ ਅੰਤਮ ਅਰਦਾਸ ਦੇ ਵਿੱਚ ਜਿਹੜੇ ਪਾਠ ਰੱਖੇ ਗਏ ਸੀ ਉਹਨਾਂ ਦੇ ਭੋਗ ਦੇ ਲਈ ਰਾਜਵੀਰ ਜਵੰਦੇ ਦੇ ਖੇਤਾਂ ਦੇ ਵਿੱਚ ਹੀ ਜਿਹੜਾ ਪੰਡਾਲ ਸਜਾਇਆ ਗਿਆ ਸੀ, ਜਿੱਥੇ ਪੂਰੀ ਇੰਡਸਟਰੀ ਦੇ ਕਲਾਕਾਰ ਭਰਾ ਉੱਥੇ ਪਹੁੰਚੇ ਹੋਏ ਸੀ, ਉੱਥੇ ਪਰਿਵਾਰ ਨੇ ਜਿਹੜੇ ਲੋਕ ਉੱਥੇ ਪਹੁੰਚੇ ਸੀ ਉਹਨਾਂ ਦੇ ਅੱਗੇ ਇੱਕ ਅਰਦਾਸ ਬੇਨਤੀ ਕੀਤੀ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ, ਹੋਣਾ ਉਹੀ ਹੁੰਦਾ। ਪਰ ਜਿਵੇਂ ਲੋਕਾਂ ਨੇ ਸਾਥ ਰਾਜਵੀਰ ਜਵੰਦੇ ਦਾ ਦਿੱਤਾ, ਜਦੋਂ ਉਹ ਮੁਸੀਬਤ ਦੇ ਵਿੱਚ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰਾ ਪੰਜਾਬ ਖੜਾ, ਉਹ ਸਾਰੇ ਪੰਜਾਬ ਦੇ ਰਿਣੀ ਆ। ਧਰਮ ਪਤਨੀ ਵੱਲੋਂ, ਮਾਤਾ ਵੱਲੋਂ ਤੇ ਭੈਣ ਜੀ ਵੱਲੋਂ ਇਹ ਅਪੀਲ ਕੀਤੀ ਗਈ ਕਿ ਜਿਵੇਂ ਤੁਸੀਂ ਰਾਜਵੀਰ ਜਵੰਦੇ ਦਾ ਸਾਥ ਦਿੱਤਾ, ਉਹਨੂੰ ਉਹ ਉਚਾਈਆਂ ਤੇ ਪਹੁੰਚਾਇਆ, ਪੂਰੇ ਪੰਜਾਬੀਆਂ ਨੇ ਪਿਆਰ ਦਿੱਤਾ, ਹੁਣ ਵੀ ਪਰਿਵਾਰ ਇਹ ਜਿਹੜਾ ਦੁੱਖ ਆ ਇਹ ਬਹੁਤ ਵੱਡਾ, ਇਹ ਭਾਣਾ ਮੰਨਣ ਦਾ ਪਰਮਾਤਮਾ ਬਲ ਬਖਸ਼ੇ। ਇਹ ਅਰਦਾਸ ਬੇਨਤੀਆਂ ਕਰਿਓ। ਤੇ ਬੱਚੇ ਆ ਜਿਹੜੇ ਜਿਨ੍ਹਾਂ ਦੇ ਸਿਰ ਦੇ ਉੱਤੋਂ ਬਾਪ ਦਾ ਜਿਹੜਾ ਸਾਇਆ ਉੱਠ ਗਿਆ, ਉਹ ਬੱਚੇ ਡੋਲਣ ਨਾ, ਉਹ ਬੱਚੇ ਜਿਸ ਤਰੀਕੇ ਦੇ ਨਾਲ ਤਰੱਕੀ ਕਰਨੀ ਚਾਹੁੰਦੇ ਉਹ ਤਰੱਕੀ ਕਰਨ, ਉਡਾਰੀਆਂ ਮਾਰਨ, ਇਸ ਚੀਜ਼ ਦੀ ਅਰਦਾਸ ਬੇਨਤੀ ਕਰਿਓ। ਜਿਵੇਂ ਮਾਂ ਇਹ ਗੱਲ ਆਖ ਰਹੀ ਸੀ ਕਿ ਪੁੱਤ ਜਾਣ ਦਾ ਟਾਈਮ ਮੇਰਾ ਸੀ, ਤੂੰ ਮੇਰੀ ਵਾਰੀ ਲੈ ਗਿਆ, ਉਸ ਮਾਂ ਨੂੰ ਵੀ ਜਿਹੜਾ ਧਰਵਾਸ ਮਿਲੇ, ਉਸ ਮਾਂ ਦਾ ਵੀ ਜਿਹੜਾ ਮਨ ਆ ਥੋੜਾ ਜਿਹਾ ਕਰੜਾ ਹੋਵੇ, ਇਹ ਲੋਕ ਅਰਦਾਸ ਬੇਨਤੀਆਂ ਕਰਨ।
ਉੱਥੇ ਹੀ ਪਰਿਵਾਰ ਵੱਲੋਂ ਆਪਣੇ ਪਿੰਡ ਦੇ ਵਿੱਚ ਇੱਕ ਯਾਦਗਾਰੀ ਬਣਾਉਣ ਦੇ ਲਈ ਜਿਹੜੀ ਰਾਸ਼ੀ ਵੀ ਦਿੱਤੀ ਗਈ ਕਿ rajveerjawanda ਲੋਕ ਗਾਇਕ ਸੀ ਤੇ ਲੋਕ ਗੀਤ ਵਾਂਗੂ ਅਮਰ ਹੋ ਗਿਆ ਤੇ ਉਹਨੂੰ ਰਹਿੰਦੀ ਦੁਨੀਆ ਤੱਕਰ ਜਿਹੜਾ ਨਾਮ ਆ ਪੋਨਾ ਪਿੰਡ ਦਾ, ਉਹ ਰਾਜਵੀਰ ਜਵੰਦੇ ਦੇ ਨਾਮ ਤੋਂ ਜਾਣਿਆ ਜਾਵੇ, ਇਸ ਲਈ ਉਹਨਾਂ ਨੇ ਪਿੰਡ ਦੇ ਲਈ ਰਾਸ਼ੀ ਵੀ ਜਿਹੜੀ ਦਿੱਤੀ।